ਸੋ ਹੈਲੋ ਐਵਰੀਵਨ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਸਵਾਗਤ ਕਰਦੇ ਆ ਤੁਹਾਡਾ ਨਵੇਂ ਦਿਨ ਦੇ ਵਿੱਚ। ਕੱਲ੍ਹ ਦੇਖਿਆ ਸੀ ਤੁਸੀਂ, ਆਪਾਂ ਪਹੁੰਚ ਗਏ ਸੀ ਵਾਪੀ। ਇਹ ਹੁਣ ਪਤਾ ਨਹੀਂ ਇਸ ਵੀਡੀਓ 'ਚ ਹੀ ਉਹ ਪਾਰਟ ਆ ਜਾਏਗਾ ਕਿ ਪਿਛਲੀ ਵੀਡੀਓ 'ਚ ਰਹਿ ਗਿਆ ਹੋਏਗਾ ਪਾਰਟ, ਉਹ ਤੁਸੀਂ ਦੇਖ ਲਿਓ, ਪਿਛਲੀ ਵੀਡੀਓ ਵੀ ਜ਼ਰੂਰ ਦੇਖਿਓ। ਤੇ ਵਾਪੀ ਪਹੁੰਚੇ ਸੀ ਆਪਾਂ, ਵਾਪੀ ਤੱਕ ਲਿਫਟ ਲੈ ਕੇ ਆਏ ਸੀ ਆਪਾਂ। ਉਸ ਤੋਂ ਬਾਅਦ ਆਪਾਂ ਬੱਸ ਪਤਾ ਕੀਤੀ, ਬੱਸ ਆਪਾਂ ਨੂੰ ਨਹੀਂ ਮਿਲੀ। ਤੇ ਬਾਅਦ ਵਿੱਚ ਕਿਵੇਂ ਵੀ ਕਰਦੇ ਕਰਾਂਦੇ ਥੋੜ੍ਹੀ ਬਹੁਤੀ ਰਿਸਰਚ ਕਰਕੇ ਟ੍ਰੇਨ ਫੜੀ ਆਪਾਂ ਮੁੰਬਈ ਦੀ। ਵਾਪੀ ਤੋਂ ਮੁੰਬਈ ਗਏ, ਮੁੰਬਈ ਤੋਂ ਫਿਰ ਟ੍ਰੇਨ ਲੈ ਕੇ ਪਹੁੰਚੇ ਆਪਾਂ ਨਾਸਿਕ। ਨਾਸਿਕ ਆ ਗਏ ਆ ਫਾਈਨਲੀ, ਨਾਸਿਕ ਹੀ ਆ। ਤੇ ਨਾਸਿਕ ਕਿਉਂ ਆਏ ਸੀ, ਕਾਰਨ ਤੁਹਾਨੂੰ ਦੱਸਣਾ ਜਿਹੜਾ ਤੁਹਾਨੂੰ ਕਿਹਾ ਸੀ, ਕਿਸੇ ਕਾਰਨ ਕਰਕੇ ਆਪਾਂ ਸਾਰੀ ਆਪਣੀ ਜਿਹੜੀ ਅੱਧਾ ਗੁਜਰਾਤ ਆਪਾਂ ਛੱਡ ਕੇ ਉਵੇਂ ਆ ਗਏ ਸਿੱਧਾ। ਦਮਨ ਦੀਊ ਉਵੇਂ ਆਪਾਂ ਕਰਨਾ ਸੀ, ਛੱਡ ਕੇ ਆ ਗਏ ਆ। ਉਹ ਛੱਡਣ ਦਾ ਕਾਰਨ ਸੀ ਆ ਬਾਈ ਨੂੰ ਮਿਲਣਾ ਸੀ। ਹਰਸ਼ ਬਾਈ, ਹੈਲੋ ਕਰ ਦੇ ਬਾਈ।
ਹੈਲੋ ਬਾਈ, ਹੈਲੋ। ਕੀ ਹਾਲ ਚਾਲ ਆ ਬਾਈ ਸਾਰਿਆਂ ਦਾ?
ਕਿਆ ਹੈਡਫੋਨ ਲਾਏ ਸੀ ਬਾਈ ਨੇ। ਇਹ ਬਾਈ ਹੈਗਾ ਜੀ ਲਖਨਊ ਤੋਂ।
ਨਹੀਂ, ਗਵਾਲੀਅਰ, ਗਵਾਲੀਅਰ, MP ਤੋਂ।
ਗਵਾਲੀਅਰ MP, Lucknow ਗਲਤ ਦੱਸਤਾ, ਗਵਾਲੀਅਰ MP ਤੋਂ ਹੈ ਬਾਈ। ਤੇ ਇਹ ਬਾਈ ਨਾਲ ਆਪਾਂ ਜਿਹੜੀ ਆਪਣੀ ਅਗਲੀ ਇਹ ਹਿਚ ਹਾਈਕਿੰਗ, ਟਰੈਵਲਿੰਗ ਜਾਂ ਜਿਹੜੀ ਟ੍ਰਿਪ ਹੈ, ਉਹ ਇਹ ਬਾਈ ਨਾਲ ਆਪਾਂ ਅੱਗੇ ਵਧਾਣੀ ਹੈ, ਸਾਊਥ ਤੱਕ ਜਾਣਾ।
ਇੰਡੀਆ ਕਵਰ ਕਰਨਾ ਹੈ ਆਹੀ ਵਾਲੀ ਟ੍ਰਿਪ ਦੇ ਵਿੱਚ, ਜਿੰਨੀ ਚੱਲਣ ਡਈ ਆ, ਹਾਂ, ਸਾਰਾ ਲਪੇਟਣਾ ਇਹਦੇ ਵਿੱਚ ਹੀ।
ਸਾਰਾ ਕੁਝ ਲਪੇਟ ਦੇਣਾ ਬਾਈ, ਕੁਝ ਨਹੀਂ ਛੱਡਣਾ। ਨਾਸਿਕ ਪਹੁੰਚੇ ਆ, ਅੱਜ ਨਿਕਲੇ ਨਾਸਿਕ ਘੁੰਮਣ ਆਪਾਂ। ਜਿਹੜੇ ਆਪਣੇ ਬੈਗ ਨੇ ਵੱਡੇ।
ਔਰ ਅੱਜ ਸਭ ਤੋਂ ਖਤਰਨਾਕ ਚੜ੍ਹਾਈ ਚੜ੍ਹਨ ਚੱਲੇ ਆਂ ਕਿਲ੍ਹੇ ਦੀ, ਬਹੁਤ ਖਤਰਨਾਕ ਆ, ਔਖੀ ਚੜ੍ਹਾਈ ਹੈ ਜਿਹੜੀ।
ਵਿਖਾਵਾਂਗੇ ਤੁਹਾਨੂੰ, ਸਾਰੀਆਂ ਚੀਜ਼ਾਂ ਵਿਖਾਵਾਂਗੇ। ਐਕਸਪਲੋਰ ਕਰਨ ਨਿਕਲੇ ਆ, ਜਿੰਨਾ ਹੋ ਸਕਿਆ ਕਰਾਂਗੇ ਐਕਸਪਲੋਰ। ਵੱਡੇ ਬੈਗ ਜਮ੍ਹਾਂ ਕਰਾ ਤੇ ਆ ਕਲੋਕ ਰੂਮ ਆਪਣੇ ਰੇਲਵੇ ਸਟੇਸ਼ਨ ਤੇ, ਤੇ ਛੋਟੇ ਚੱਕ ਲਏ ਆ। ਟੈਂਟ ਰਹਿ ਗਿਆ ਆਪਣਾ ਬਾਈ, ਟੈਂਟ ਭੁੱਲ ਗਏ ਬਾਈ, ਆ ਜਾ ਵਾਪਸ। ਟੈਂਟ ਰਹਿ ਗਿਆ ਬਾਈ, ਜਿੱਥੋਂ ਨਾਸ਼ਤਾ ਕਰਦਾ। ਫਾਈਨਲੀ ਮਿਲ ਗਈ ਆਪਣੀ ਜਾਨ, ਟੈਂਟ ਮਿਲ ਗਿਆ ਆਪਾਂ ਨੂੰ ਵਾਪਸ। ਇਹਦੇ ਬਿਨਾਂ ਭਰਾ ਇੱਕ ਤਾਂ ਪੈਸੇ ਦਾ ਤਾਂ ਘਾਟਾ ਹੋਣਾ ਹੀ ਹੋਣਾ ਸੀ, ਤੇ ਨਾਲ ਕੀ ਉਹਨੂੰ ਕਹਿੰਦੇ ਆ, ਟੈਂਟ ਜਿਹੜਾ ਜਾਣਾ ਸੀ, ਜਿਹੜੇ ਆਪਾਂ ਐਡਵੈਂਚਰ ਸੋਚੇ ਸੀ, ਉਹ ਵੀ ਰਹਿ ਜਾਣੇ ਸੀ। ਚਲੋ ਦੁਬਾਰਾ ਚੱਲਦੇ ਆ, ਨਿਕਲਦੇ ਆ, ਸ਼ਹਿਰ ਤੋਂ ਬਾਹਰ ਹੀ ਆ ਵੈਸੇ ਆਪਾਂ। ਉਹ ਪਿੱਛੇ ਰੇਲਵੇ ਸਟੇਸ਼ਨ ਤੇ ਆ ਡਾਕਟਰ ਅੰਬੇਦਕਰ ਚੌਂਕ ਆ, ਜਿਹੜਾ ਕਿ ਹਰੇਕ ਜਗ੍ਹਾ ਤੇ ਹੀ ਹੁੰਦਾ। ਰੇਲਵੇ ਸਟੇਸ਼ਨ ਤੋਂ ਕਾਫੀ ਪਰੇ ਆ ਗਏ ਆਪਾਂ, ਬਾਹਰ ਆ ਗਏ ਆ, 3-4 ਕਿਲੋਮੀਟਰ ਚੱਲ ਕੇ ਪਰੇ ਆ ਗਏ। ਤੇ ਇੱਥੇ ਹੁਣ ਕਰਨੇ ਆ ਕੋਸ਼ਿਸ਼ਾਂ ਜੇ ਮਿਲਦੀ ਲਿਫਟ ਤੇ। ਅਜੇ 11 ਕਿਲੋਮੀਟਰ ਪਿਆ ਹੋਇਆ ਇੱਥੋਂ, ਜਿਹੜੀਆਂ ਆਪਾਂ ਜਗ੍ਹਾ ਇੱਕ ਤੇ ਜਾਣਾ ਹੈ, ਜਿਹਦੇ ਬਾਰੇ ਤੁਹਾਨੂੰ ਦੱਸਿਆ। ਚੱਲਦੇ ਆ ਉੱਥੇ, ਹਜੇ ਦੱਸਿਆ ਨਹੀਂ ਤੁਹਾਨੂੰ, ਦੱਸਾਂਗੇ ਥੋੜ੍ਹਾ ਅੱਗੇ ਚੱਲ ਕੇ ਦੱਸਾਂਗੇ, ਹਜੇ ਥੋੜ੍ਹਾ ਸਸਪੈਂਸ ਬਣਾ ਰਹੇ ਆ। ਚੀਜ਼ ਘੈਂਟ ਏ, ਵੇਖਣ ਵਾਲੀ ਏ, ਵੇਖਾਂਗੇ ਤੇ ਤੁਹਾਨੂੰ ਵੀ ਵਿਖਾਵਾਂਗੇ। ਲੈ।
ਹੋ ਗਿਆ।
ਜੁਗਾੜ ਹੀ ਬਹੁਤ ਤਗੜੇ ਨੇ।
ਫਾਈਨਲੀ 10-12 ਕਿਲੋਮੀਟਰ, 10 ਕਿਲੋਮੀਟਰ ਦੀ ਲਿਫਟ ਮਿਲੀ ਹੈ, 2 ਕਿਲੋਮੀਟਰ ਅਜੇ ਪਿਆ ਇੱਥੋਂ। 10 ਕਿਲੋਮੀਟਰ ਦੀ ਲਿਫਟ ਲੈ ਕੇ ਕਾਫੀ ਅੱਗੇ ਆ ਗਏ। ਉਹ ਹਾਥੀ ਤੇ ਮਿਲੀ ਸੀ ਆਪਾਂ ਨੂੰ ਲਿਫਟ, ਬਾਈ ਨੇ ਦੇ ਦਿੱਤੀ ਸੀ। ਪਹੁੰਚ ਗਏ ਆ। ਕਿਹੜਾ ਹਾਈਵੇ ਆ? ਹਾਈਵੇ ਹੀ ਹੈ ਕੋਈ। ਤੇ ਇੱਥੋਂ ਅਗਾਂਹ ਜਾਣਾ ਆਪਾਂ ਆਪਣੀ ਡੈਸਟੀਨੇਸ਼ਨ ਤੇ, ਜਿਹੜੀ ਹੈਗੀ 2.2 ਕਿਲੋਮੀਟਰ। ਚੱਲਦੇ ਆ, ਜੇ ਤਾਂ ਲਿਫਟ ਮਿਲਦੀ ਠੀਕ ਹੈ, ਨਹੀਂ ਤੇ ਆਪਣੀਆਂ 11 ਨੰਬਰ ਬੱਸ ਤੇ ਹੈਗੀ ਹੈ, 11 ਨੰਬਰ ਬੱਸ ਤੇ ਬਹਿ ਚੱਲਾਂਗੇ ਫਿਰ ਅਗਾਂਹ ਨੂੰ। ਤੇ ਪਹੁੰਚ ਗਏ ਜੀ ਆਪਾਂ ਆਪਣੇ ਥਾਂ ਟਿਕਾਣੇ ਤੇ, ਡੈਸਟੀਨੇਸ਼ਨ ਤੇ, ਜਿੱਥੇ ਆਪਾਂ ਆਣਾ ਸੀ। ਤ੍ਰਿਰਸ਼ਮੀ ਹਿੱਲ ਇੱਕ ਛੋਟੀ ਜਿਹੀ ਪਹਾੜੀ ਏ, ਨਾਸਿਕ ਤੋਂ ਬਾਹਰ ਆ ਕੇ 15 ਕਿਲੋਮੀਟਰ, ਤੇ ਉੱਥੇ ਹੈਗੀਆਂ ਨੇ ਕੇਵਸ, ਯਾਨੀ ਕਿ ਗੁਫਾਵਾਂ, ਜਿਨ੍ਹਾਂ ਨੂੰ ਮਰਾਠੀ 'ਚ ਬੋਲਦੇ ਲੇਣੀ। ਤੇ ਕਿਹੜੀ ਲੇਣੀ ਸੀ ਇਹ? ਕੀ ਨਾਮ ਸੀ?
ਤ੍ਰਿਰਸ਼ਮੀ।
ਤ੍ਰਿਰਸ਼ਮੀ ਲੇਣੀ ਵੀ ਬੋਲਦੇ ਆ, ਨਾਸਿਕ ਕੇਵ ਵੀ ਬੋਲਦੇ ਆ। ਨਾਸਿਕ ਲੇਣੀ ਮਤਲਬ ਪਹਾੜੀਆਂ, ਉਹ ਗੁਫਾਵਾਂ। ਲੇਣੀ ਮਤਲਬ ਗੁਫਾਵਾਂ।
ਲੇਨੀ ਵਰਡ ਆ, ਇੱਕ ਮਰਾਠੀ ਵਰਡ ਆ। ਹਾਂ। ਇੱਧਰ ਨਹੀਂ, ਸਿੱਧਾ ਹੀ ਆ ਸ਼ਾਇਦ।
ਸਿੱਧਾ ਹੀ ਆ।
ਹਾਂ। ਲੇਨੀ ਵਰਡ ਇੱਕ ਮਰਾਠੀ ਵਰਡ ਆ, ਜਿਹੜਾ ਕਿ ਆਪਣੇ ਗੁਫਾ ਉਹਨੂੰ ਰਿਪਰੈਜ਼ੈਂਟ ਕਰਦਾ, ਮਤਲਬ ਕਿ ਉਹਦਾ ਹਿੰਦੀ ਵਰਜਨ।
ਹਾਂ, ਜਿਵੇਂ ਹਿੰਦੀ 'ਚ ਗੁਫਾ ਕਹਿ ਦਿੰਦੇ ਆ, ਪੰਜਾਬੀ 'ਚ ਵੀ ਗੁਫਾ, ਅੰਗਰੇਜ਼ੀ 'ਚ ਕੇਵਸ ਤੇ ਮਰਾਠੀ 'ਚ ਉਹਨੂੰ ਬੋਲ ਦਿੰਦੇ ਲੇਣੀ। ਨਾਸਿਕ, ਆਪਣਾ ਕਿਹੜੀ ਕਿਹੜੀ, ਨਾਸਿਕ ਲੇਣੀ ਤੇ ਤ੍ਰਿਰਸ਼ਮੀ ਲੇਣੀ ਤੇ ਇੱਕ ਪਾਂਡਵ ਲੇਣੀ। ਹਾਲਾਂਕਿ ਇਹਦਾ ਪਾਂਡਵਾਂ ਨਾਲ ਕੋਈ ਲੈਣ ਦੇਣ ਨਹੀਂ ਹੈਗਾ, ਪਰ ਇਹਨਾਂ ਦਾ ਨਾਮ ਫਿਰ ਵੀ ਪਾਂਡਵ ਲੇਣੀ ਹੈ।
ਕੋਈ ਲਿੰਕ ਨਹੀਂ ਆ ਪਾਂਡਵਾਂ ਦੇ ਨਾਲ। ਹਾਂ। ਤੇ ਇਹਦਾ ਨਾਂ ਬੜਾ ਔਖਾ ਔਖਾ ਯਾਦ ਹੁੰਦਾ ਹੈ, ਜੇ ਥੋੜਾ ਬਹੁਤ ਕਿਤੇ ਗਲਤ ਹੋ ਜਾਵੇ ਨਾ ਤੇ ਬਾਈ ਸੌਰੀ ਉਹਦੇ ਲਈ ਪਹਿਲਾਂ ਹੀ।
ਉਹੀ ਗੱਲ ਹੈ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਨਵੀਂ ਸਟੇਟ 'ਚ ਆ ਗਏ ਆਪਾਂ, ਨਾਸਿਕ ਮਹਾਰਾਸ਼ਟਰ ਦੇ ਵਿੱਚ ਆ ਗਏ ਆਪਾਂ, ਨਾਮ ਫਿਰ ਨਵੇਂ ਆ ਗਏ। ਨਾਮ ਪਹਿਲਾਂ ਹੀ ਨਹੀਂ ਸੀ ਆਪਣੇ ਮੂੰਹ ਤੇ ਚੜ੍ਹਦੇ, ਹੁਣ ਉਦੋਂ ਵੀ ਔਖੇ ਆ ਗਏ। ਤ੍ਰਿਰਸ਼ਮੀ, ਨਾਸਿਕ ਤਾਂ ਠੀਕ ਹੀ ਹੈ, ਤੇ ਬਾਕੀ ਲੇਣੀ ਹੋ ਗਿਆ ਇੱਕ ਨਵਾਂ ਵਰਡ ਜਿਹੜਾ ਜੁੜ ਗਿਆ ਆਪਣੇ ਸ਼ਬਦਕੋਸ਼ ਦੇ ਵਿੱਚ। ਤੇ ਬਾਕੀ ਚੱਲਦੇ ਆਂ, ਦਵਾਣੇ ਤੁਹਾਨੂੰ ਮਜ਼ੇ, ਵੇਖਣੇ ਆ ਕੇਵਸ ਜਿਹੜੀਆਂ ਹੈਗੀਆਂ ਨੇ, ਨਾਸਿਕ ਕੇਵਸ ਜਾਂ ਫਿਰ ਪਾਂਡਵ ਕੇਵਸ ਬੋਲਦੇ ਜਿਨ੍ਹਾਂ ਨੂੰ, ਉਧਰ ਵੱਲ। ਆਹ ਹੈ ਜੀ ਐਂਟਰੈਂਸ, ਜਿਹੜੀ ਕੇਵਸ ਪਹਾੜੀਆਂ ਤੇ ਜਾਣਾ ਆਪਾਂ, ਉਹਦੀ ਐਂਟਰੈਂਸ ਤੇ ਆ ਗਏ ਆਪਾਂ। ਤੇ ਕਰਨੇ ਵੀ ਸ਼ੁਰੂ ਆਪਣੀਆਂ ਪੌੜੀਆਂ ਚੜ੍ਹਨੀਆਂ, ਪੌੜੀਆਂ ਨੇ ਇੱਥੇ, ਪੌੜੀਆਂ ਚੜ੍ਹ ਕੇ ਉੱਤੇ ਜਾਣਾ ਤੇ ਚੜ੍ਹਨੇ ਉੱਤੇ ਤੇ ਵੇਖਣੇ ਆ ਆਪਣੀਆਂ ਕੇਵਸ। ਵਿਊ ਘੈਂਟ ਹੈ ਬਈ। ਇੱਧਰ ਵੀ ਇੱਕ ਹੈਗੀ ਹੈ ਪਹਾੜੀ ਛੋਟੀ ਜਿਹੀ, ਪਰ ਇਹ ਸਪਾਟ ਪਹਾੜੀ ਏ, ਰੱਸੀਆਂ ਨਾਲ ਚੜ੍ਹ ਸਕਦੇ ਨੇ ਤੇ ਹਾਈਕਿੰਗ ਨਹੀਂ ਕਰ ਸਕਦੇ। ਤੇ ਆਪਾਂ ਜਾਣਾ ਇਸ ਪਹਾੜੀ ਤੇ, ਇੱਧਰ ਤਾਂ ਪੌੜੀਆਂ ਹੀ ਨੇ।
ਆਹ ਵੇਖ, ਪੌੜੀਆਂ ਲੱਗੀਆਂ।
ਆਹੋ। ਨਹੀਂ, ਕੁਛ ਹੋਰ ਆ, ਦਰਖਤ ਹੀ ਏਦਾਂ ਦਾ। ਇੱਧਰ ਆ ਕੇ ਦਰਖਤ ਦਰੁਖਤ, ਜੜੀਆਂ ਬੂਟੀਆਂ ਵੀ ਚੇਂਜ ਹੋ ਗਈਆਂ ਨੇ। ਪੰਜਾਬ ਨਾਲੋਂ ਫਰਕ ਪੈ ਗਿਆ ਇੱਧਰ ਆ ਕੇ ਬੂਟੀਆਂ ਬਾਟੀਆਂ ਦਾ ਵੀ।
ਹਾਂ, ਆਪਣੀ ਤੀਜੀ ਸਟੇਟ ਹੈ ਹਜੇ ਤੱਕ ਤੇ ਕਾਫੀ ਫਰਕ ਪੈ ਗਿਆ ਇੱਧਰ ਵੀ। ਤੇ ਪੌੜੀਆਂ ਆਈਆਂ, ਪੌੜੀਆਂ ਚੜ੍ਹ ਕੇ ਆਪਾਂ ਜਾਣਾ ਉੱਪਰ। ਆ ਇੱਧਰ ਪਾਰਕ ਹੈ, ਸਮਾਰਕ ਹੈਗੀ ਇੱਕ ਬੁੱਧਾ ਸਮਾਰਕ। ਦੇਖਾਂਗੇ ਜੇ ਉੱਧਰ ਜਾਣਾ ਤੇ ਉੱਧਰ ਵੀ ਜਾ ਆਵਾਂਗੇ। ਤੇ ਲਓ ਬਾਈ ਜੀ, ਆਪਾਂ ਐਂਟਰੀ ਕਰਾ ਲਈ ਏ, 20-20 ਦੀ ਟਿਕਟ ਕਟਾ ਲਈ, 40 ਰੁਪਏ ਲੱਗੇ ਆਪਣੇ ਦੋਵਾਂ ਦੇ। ਪੌੜੀਆਂ ਚੜ੍ਹਨੀਆਂ ਸ਼ੁਰੂ ਕਰਤੀਆਂ ਨੇ, ਏਦਾਂ ਦੀਆਂ ਪੌੜੀਆਂ ਨੇ। ਹਾਂ, 20 ਰੁਪਏ ਚ ਤੈਨੂੰ ਜਹਾਜ਼ ਤੇ ਪਾ ਕੇ ਲੈ ਕੇ ਜਾਣਗੇ। ਹਾਂ, ਏਦਾਂ ਦੀਆਂ ਚੜ੍ਹਾਈਆਂ ਨੇ ਜੀ। ਆ ਪੌੜੀਆਂ ਨੇ, ਗੂਗਲ ਦੇ ਹਿਸਾਬ ਨਾਲ 250 ਏ, ਪਰ 180 ਪੌੜੀਆਂ ਨੇ ਟੋਟਲ। ਹਾਂ, ਇੱਧਰ ਜੜੀਆਂ ਬੂਟੀਆਂ ਕਾਫੀ ਨੇ ਤੇ ਮੇਨ ਇਹ ਡੈਸਟੀਨੇਸ਼ਨ ਟੂਰਿਸਟ ਅਟਰੈਕਸ਼ਨ ਹੈ ਜਿਹੜਾ। ਹਾਂ, ਉਹ ਜ਼ਿਆਦਾ ਮੌਨਸੂਨ ਜਦੋਂ ਬਾਰਿਸ਼ਾਂ ਹੁੰਦੀਆਂ ਨੇ, ਉਦੋਂ ਲੋਕ ਆਉਂਦੇ ਜ਼ਿਆਦਾ। ਆਪਾਂ ਥੋੜ੍ਹਾ ਗਲਤ ਟਾਈਮ ਤੇ ਆਏ ਆਂ, ਇੱਧਰ ਫੁੱਲ ਗਰਮੀ ਹੈ। ਪੰਜਾਬ 'ਚ ਅਜੇ ਗਰਮੀ ਪੈਣੀ ਸ਼ੁਰੂ ਨਹੀਂ ਹੋਈ, ਪਰ ਇੱਧਰ ਗਰਮੀ ਪੂਰੀ ਹੈ। ਤੇ ਜਿਹੜੀਆਂ ਉੱਤੇ ਗੁਫਾਵਾਂ ਨੇ ਜਿੱਥੇ ਆਪਾਂ ਜਾ ਰਹੇ ਆਂ, ਗੁਫਾਵਾਂ ਕਾਫੀ ਪੁਰਾਣੀਆਂ ਨੇ, ਪਹਿਲੀ ਤੋਂ ਤੀਜੀ ਸਦੀ ਦੇ ਵਿਚਕਾਰ ਬਣੀਆਂ ਨੇ ਤੇ ਹੱਥਾਂ ਨਾਲ ਪਹਾੜੀ ਨੂੰ ਕੱਟ-ਕੱਟ ਕੇ, ਤਰਾਸ਼-ਤਰਾਸ਼ ਕੇ ਬਣਾਈਆਂ ਗਈਆਂ ਨੇ। ਛੋਟੇ ਟੋਟੇ ਪੱਥਰਾਂ ਨਾਲ ਨਹੀਂ ਬਣੀਆਂ, ਇੱਕੋ ਵੱਡਾ ਪੱਥਰ ਪਹਾੜ, ਉਹਨੂੰ ਕੱਟ-ਕੱਟ ਕੇ ਬਣਾਈਆਂ ਗਈਆਂ। ਚੱਲਦੇ ਆਂ, 70-80 ਪੌੜੀਆਂ ਚੜ੍ਹ ਆਏ ਆਪਾਂ ਤੇ ਮਗਰ 100 ਕੁ ਰਹਿ ਗਈਆਂ ਨੇ, ਚੜ੍ਹ ਕੇ ਪਹੁੰਚਣੇ ਉੱਤੇ। ਤੇ ਫਾਈਨਲੀ ਪਹੁੰਚ ਗਏ ਜੀ ਆਪਾਂ ਪਾਂਡਵ ਕੇਵਸ। ਓ ਘੈਂਟ ਚੀਜ਼ ਹੈ ਬਾਈ, ਸੋਹਣੀਆਂ ਬਣੀਆਂ ਹੋਈਆਂ। ਓਹੋ ਹੋ ਹੋ, ਸ਼ਾਨਦਾਰ। ਦਿਖਾਉਣੇ ਤੁਹਾਨੂੰ ਪੂਰੇ ਚੰਗੀ ਤਰ੍ਹਾਂ ਦਿਖਾਉਣੇ ਆ। ਮੇਨ ਇਹਨਾਂ ਦਾ ਸੰਬੰਧ ਬੁੱਧ ਧਰਮ ਨਾਲ ਹੈ। ਬੁੱਧ ਧਰਮ ਦੇ ਜਿਹੜੇ ਮੌਂਕਸ ਹੁੰਦੇ ਸੀ, ਸਾਧੂ ਤੇ ਜਾਂ ਫਿਰ ਜਿਹੜੇ ਸੰਨਿਆਸੀ, ਉਹ ਇੱਥੇ ਆ ਕੇ ਆਪਦੀ ਭਗਤੀ ਕਰਦੇ ਸੀ ਉਹਨਾਂ ਦੀਆਂ ਇਹ। ਤੇ ਪਾਂਡਵ ਦਾ ਨਾਮ ਐਵੇਂ ਹੀ ਪੈ ਗਿਆ ਇਹਨਾਂ ਦਾ, ਤੇ ਜਾਂ ਫਿਰ ਨਾਸਿਕ ਕੇਵਸ ਕਹਿ ਸਕਦੇ ਹਾਂ ਇਹਨਾਂ ਨੂੰ। ਨਾਸਿਕ 'ਚ ਪੈਂਦੀਆਂ, ਇਸ ਕਰਕੇ ਇਹਦਾ ਨਾਮ ਨਾਸਿਕ ਕੇਵਸ ਵੀ ਹੈ। ਤੇ ਚਲੋ ਬਈ ਚੱਲਦੇ ਆਂ ਅੰਦਰ। ਆ ਲਿਖਿਆ ਹੋਇਆ ਬੂਟ ਬਾਟ ਲਾਹ ਦਿਓ, ਲਾਹਨੇ ਆਂ ਬੂਟ ਤੇ ਚੱਲਦੇ ਆਂ ਅੰਦਰ ਨੂੰ। ਆ ਮੈਨੂੰ ਲੱਗਦਾ ਬੋਧੀ ਭਾਸ਼ਾ ਲਿਖੀ ਹੋਈ ਹੈ ਸ਼ਾਇਦ। ਕਿਹੜੀ? ਪਾਲੀ। ਆ ਬਾਈ ਦੱਸਦਾ ਪਿਆ। ਅੱਛਾ, ਹਾਂ ਬਾਈ, ਪਹਿਲਾਂ ਦੱਸਣੇ ਪਿਆ ਤੁਹਾਨੂੰ, ਜੋ ਵੀ ਦੱਸਣੇ ਆ ਪੂਰੇ, ਕੋਈ ਕਨਫਰਮ ਨਹੀਂ ਹੈਗਾ, ਪਰ ਇਹ ਜਾਂ ਤਾਂ ਬੋਧੀ ਭਾਸ਼ਾ ਹੈ ਤੇ ਜਾਂ ਫਿਰ ਪਾਲੀ ਆ, ਬਾਈ ਦੱਸਦੇ ਪਏ ਆ। ਆਹ ਸਾਹਮਣੇ ਵੀ ਲਿਖੀ ਹੋਈ ਕੁਛ ਤੇ ਆਹ ਸਾਰੀ ਲਿਖੀ ਹੋਈ ਹੈ। ਚੱਲਦੇ ਆਂ ਅੰਦਰ। ਆ ਗੇਟ ਤਾਂ ਬਾਅਦ ਚ ਹੀ ਲਾਇਆ ਹੋਣਾ। ਆ ਪੂਰਾ ਤਰਾਸ਼ ਕੇ ਐਨ ਪੱਧਰੀ ਛੱਤ ਕੀਤੀ ਹੋਈ ਬਈ। ਆ ਨਿਸ਼ਾਨ ਦੀਂਹਦੇ ਹੀ ਹੋਣਗੇ ਤਰਾਸ਼ਣ ਦੇ। ਇਹ ਸਾਰਾ ਇੱਕੋ ਪੱਥਰ ਹੈ ਜਿਹਨੂੰ ਕੱਟ ਕੱਟ ਕੇ ਐਡੀ ਘੈਂਟ ਚੀਜ਼ ਬਣਾਈ ਹੋਈ ਹੈ। ਚੱਲਦੇ ਆਂ ਅੰਦਰ, ਚੱਲਦੇ ਆਂ।
ਅੱਛਾ, ਇਹ ਕਮਰੇ ਹੀ ਆ ਸਾਰੇ, ਪਤਾ ਨਹੀਂ ਦਿਖੇ ਕਿ ਨਾ। ਆਹ ਸਾਰੇ ਕਮਰੇ ਬਣਾਏ ਹੋਏ। ਹਾਂ, ਇਹਨਾਂ ਵਿੱਚ ਬੈਠ ਕੇ ਆਪਦੀ ਸਾਧਨਾ ਵਗੈਰਾ ਕਰਦੇ ਹੋਣਗੇ ਇੱਥੇ। ਆਵਾਜ਼ ਪੂਰੀ ਗੂੰਜਦੀ ਪਈ। ਹਾਂ।
ਪੱਥਰ ਤੇ ਵੇਖਦੇ ਆ, ਲੂਣ ਲੱਗਾ ਹੁੰਦਾ ਜਿਹੜਾ ਇਹਨਾਂ ਦੇ ਮਿੱਟੀ ਦਾ। ਇਹ ਸਾਰਾ ਨਾ ਇੱਕ ਹੀ ਪੱਥਰ ਨੂੰ ਤਰਾਸ਼ ਕੇ ਪੂਰਾ ਬਣਾਇਆ, ਵੇਖੋ। ਹਾਂ। ਮਤਲਬ ਅੱਡ ਤੋਂ ਨਹੀਂ ਹੈ ਕਿ ਇਹ ਅੱਡ ਤੋਂ ਆ, ਇਹ ਪੂਰਾ ਇੱਕ ਮਤਲਬ ਪੱਥਰ ਹੁੰਦਾ ਸੀ ਪਹਾੜ, ਉਹਨੂੰ ਵਿੱਚੋਂ ਕੱਟ ਕੱਟ ਕੇ ਪੂਰਾ ਡਿਜ਼ਾਈਨਿੰਗ ਕੀਤੀ ਹੋਈ ਹੈ ਇਹਦੀ।
ਸਹੀ ਗੱਲ ਹੈ ਬਾਈ, ਪੂਰਾ ਵੱਡਾ ਪਹਾੜ, ਇੱਕੋ ਪਹਾੜ ਦੇ ਵਿੱਚੋਂ ਪੂਰੀ।
ਆ ਵੀ, ਆ ਪੂਰੀ ਛੱਤ ਦੇ ਥੱਲਿਓਂ ਆ ਸਾਰਾ ਪੱਥਰ ਕੱਢਿਆ। ਹਾਂ। ਤੇ ਆ ਗੇਟ ਗੂਟ ਸਾਰੇ ਇੱਕ ਹੀ ਪਹਾੜ ਦੇ ਨਾਲ ਬਣੇ ਹੋਏ ਆ।
ਤਾਂ ਮੂਰਤੀ ਵੀ ਏਦਾਂ ਹੀ ਬਣਾਈ ਹੋਈ ਹੈ। ਇਹ ਹੈ ਜੀ ਗੁਫਾ ਨੰਬਰ 8। ਟੋਟਲ 23 ਗੁਫਾਵਾਂ ਨੇ, ਜਿਹਦੇ ਵਿੱਚੋਂ ਕੁਝ ਕੁ ਮੇਨ ਗੁਫਾਵਾਂ ਨੇ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਇੱਕ ਤਾਂ 10 ਨੰਬਰ ਸੀ ਤੇ ਹੋਰ ਜਿਹੜੀਆਂ ਵੀ ਹੋਣਗੀਆਂ ਸਾਰੀਆਂ ਦਿਖਾਵਾਂਗੇ। ਇਹ 8 ਨੰਬਰ ਗੁਫਾ। ਇਹ ਹੈਗੀ ਹੈ 6 ਨੰਬਰ ਗੁਫਾ। ਤੇ ਜਾਂ ਤਾਂ ਬਣਦੀ ਹੋਏਗੀ ਤੇ ਜਾਂ ਫਿਰ ਢਹਿ ਗਈ ਹੋਏਗੀ। ਆਹ ਦੋ ਕੰਧਾਂ ਨੇ, ਆਹ ਕਮਰਾ ਹੁੰਦਾ ਸੀ ਮੈਨੂੰ ਲੱਗਦਾ, ਤੇ ਢਹਿ ਗਿਆ ਹੋਇਆ ਹੁਣ। ਆਹ ਪੁਰਾਣੀ ਚਿੱਤਰਕਲਾ ਵੀ ਹੈਗੀ ਹੈ ਜੀ ਪੱਥਰਾਂ ਦੇ ਉੱਤੇ ਤਰਾਸ਼ ਤਰਾਸ਼ ਕੇ। ਇੱਕ ਆਹ ਹੈ, ਇੱਕ ਆਹ ਹੈ। ਜ਼ਿਆਦਾ ਕਲੀਅਰ ਨਹੀਂ ਦਿਖੇਗਾ ਕਿਉਂਕਿ ਇੱਧਰ ਰੋਸ਼ਨੀ ਘੱਟ ਹੈ। ਤੇ ਜੇ ਗੱਲ ਕਰੀਏ ਇਹਦਾ ਨਾਮ ਪਾਂਡਵ ਕੇਵਸ ਕਿਉਂ ਪਿਆ ਸੀ, 1909 ਤੋਂ ਪਹਿਲਾਂ ਇਹਦਾ ਪੁਰਾਣਾ ਨਾਮ ਕੁਛ ਹੋਰ ਸੀ। 1909 ਦੇ ਵਿੱਚ ਕੋਈ ਐਕਟ ਚਲਾਇਆ ਸੀ, ਜੋ ਵੀ ਸਾਂਭ ਸੰਭਾਲ ਕਰਦਾ ਪੁਰਾਣੇ ਆਰਕੀਟੈਕਟ ਦੀ ਵਿਭਾਗ ਜਿਹੜਾ, ਉਹਦੇ ਵੱਲੋਂ ਇਹਦਾ ਨਾਮ ਰੱਖਿਆ ਗਿਆ ਸੀ ਪਾਂਡੂ ਕੇਵਸ। ਪਰ ਲੋਕਾਂ ਨੇ ਪਾਂਡੂ ਤਾਂ ਕਿਹਾ ਨਹੀਂ, ਪਾਂਡੂ ਤੋਂ ਪਾਂਡਵ ਬਣਾਤਾ, ਜਿਹਦੇ ਕਰਕੇ ਇਹਦਾ ਨਾਮ ਪਾਂਡਵ ਕੇਵਸ ਮਸ਼ਹੂਰ ਪੈ ਗਿਆ ਸੀ। ਫਿਰ ਇਹੀ ਇਸ ਨਾਮ ਦੇ ਪਿੱਛੇ ਜੋ ਵੀ ਗੱਲਬਾਤ ਹੈ ਜਾਂ ਜੋ ਉਹਦੀ ਪਿਛਲੀ ਗੱਲ ਹੈ। ਇਹ ਆ ਬਈ 1 ਨੰਬਰ ਗੁਫਾ, 1 ਨੰਬਰ ਹੈ, ਹਾਂ, ਵੈਸੇ ਮਿੱਟੀ ਪਈ ਪਰ 1 ਨੰਬਰ ਹੈ, ਇਹ ਵੀ ਠੀਕ ਹੈ। ਦੇਖਦੇ ਹਾਂ।
1 ਨੰਬਰ ਦਾ ਤਾਂ ਮੈਨੂੰ ਐਂ ਲੱਗਦਾ ਕਿ ਇਹਦਾ ਕੰਸਟਰਕਸ਼ਨ ਚੱਲਦਾ ਹੋਏਗਾ, ਕਿਉਂਕਿ ਉਹ ਕੱਟ ਵੱਟ ਤਾਂ ਕੀਤੀ ਹੋਈ ਸੀ ਪਰ ਕਿਸੇ ਸ਼ੇਪ 'ਚ ਨਹੀਂ ਸੀ ਹੋਈ। ਸ਼ਾਇਦ ਇਹ ਉਦੋਂ ਬਣਦੀ ਹੋਵੇ। ਆਹ ਹੈਗੀ 2 ਨੰਬਰ ਤੇ ਉਹ 3 ਨੰਬਰ, ਜਿਨ੍ਹਾਂ ਵਿੱਚੋਂ ਮੇਨ ਹੈਗੀਆਂ ਨੇ 3 ਨੰਬਰ, 2 ਨੰਬਰ ਵੀ ਮੇਨ ਹੀ ਹੈ ਕਿਉਂਕਿ ਮੂਰਤੀਆਂ ਬਣੀਆਂ ਇਹਦੇ 'ਚ। 3 ਨੰਬਰ ਵੀ ਸੋਹਣੀ ਹੈ, 10 ਨੰਬਰ ਵੀ ਸੋਹਣੀ ਹੈ। ਤੇ ਅੱਗੇ ਨੂੰ ਚੱਲਦੇ ਹਾਂ ਹੁਣ। ਹੈ ਜੀ 11, 12, 13, 14, 14 ਨੰਬਰ ਤੱਕ ਨੋਰਮਲ ਹੀ ਨੇ, ਆਮ ਹੀ ਨੇ।
ਤੇ ਇਹਦੇ ਵਿੱਚ 24 ਆ।
ਹਾਂ, ਟੋਟਲ 24 ਨੇ ਇਹ ਜਿਹੜੀਆਂ ਗੁਫਾਵਾਂ, ਕੇਵਸ।
ਔਰ ਸਿੰਗਲ ਪੱਥਰ 'ਚ ਹੀ ਆ, ਸਿੰਗਲ ਪਹਾੜ ਦੇ ਵਿੱਚ।
ਹਾਂ, ਇੱਕੋ ਪਹਾੜ ਏ, ਉਹਨੂੰ ਸਾਰੇ ਨੂੰ ਕੱਟ ਕੱਟ ਕੇ ਬਣਾਈਆਂ ਗਈਆਂ, ਜਿਵੇਂ ਤੁਹਾਨੂੰ ਦੱਸਿਆ ਹੀ ਹੈ ਪਹਿਲਾਂ। ਇਹ ਆ 17 ਨੰਬਰ ਗੁਫਾ, 18 ਨੰਬਰ, 19 ਨੰਬਰ, 20 ਨੰਬਰ, 21, 22, 23 ਤੇ 24, ਸਾਰੀਆਂ ਇੱਧਰ ਹੀ ਨੇ। 19 ਨੰਬਰ ਥੱਲੇ ਆ। ਓਹ ਬਾਈ, ਆਹ ਜ਼ਿਆਦਾ ਸੋਹਣੀ ਹੈ, ਆਹ ਜ਼ਿਆਦਾ ਘੈਂਟ ਬਣੀ ਹੋਈ ਹੈ। ਤੇ ਇਹ ਸੀ ਬਾਈ ਪਾਂਡੂ ਗੁਫਾਵਾਂ ਤੇ ਜਾਂ ਫਿਰ ਕਹਿ ਲਓ ਪਾਂਡਵ ਗੁਫਾਵਾਂ, ਤੇ ਵੇਖ ਲਈਆਂ ਨੇ। ਚੱਲ ਪਏ ਆਂ ਅੱਗੇ ਨੂੰ। ਅੱਗੇ ਵੀ ਦੋ ਤਿੰਨ ਥਾਵਾਂ ਮਿੱਥੀਆਂ ਨੇ ਜਿਹੜੀਆਂ ਵੇਖਣੀਆਂ ਨੇ ਆਪਾਂ, ਉੱਧਰ ਨੂੰ ਜਾਣਾ ਆਪਾਂ। ਪਾਣੀ ਮੁੱਕ ਗਿਆ, ਪਹਿਲਾਂ ਜਾ ਕੇ ਥੱਲੇ ਪਾਣੀ ਦਾ ਇੰਤਜ਼ਾਮ ਕਰਦੇ ਆਂ। ਜੇ ਤਾਂ ਕਿਤੋਂ ਫ੍ਰੀ 'ਚ ਪਾਣੀ ਮਿਲਦਾ ਠੀਕ ਏ, ਨਹੀਂ ਤਾਂ ਮਜਬੂਰੀ 'ਚ ਬੋਤਲ ਲੈਣੀ ਪੈਣੀ ਏ, ਲਾਗੇ ਤਾਗੇ ਪਾਣੀ ਨਹੀਂ ਹੈਗਾ ਕਿਤੇ। ਆ ਗਏ ਜੀ, ਗੁਫਾਵਾਂ ਤੋਂ ਬਾਹਰ ਆ ਗਏ ਆਂ ਤੇ ਕੋਈ 1.5-2 ਕਿਲੋਮੀਟਰ ਚੱਲ ਕੇ ਮੇਨ ਰੋਡ ਤੇ ਆ ਗਏ ਆਂ, ਜਿਹੜਾ ਸਿੱਧਾ ਜਾਏਗਾ ਤ੍ਰਿੰਬਕ ਵੱਲ ਨੂੰ। ਉਹ ਸਾਹਮਣੇ ਪਹਾੜੀ, ਜਿਹੜੀ ਪਹਾੜੀ ਤੇ ਗੁਫਾਵਾਂ ਸੀ। ਤਾਂ ਪੰਪ ਤੋਂ ਆਪਾਂ ਪਾਣੀ ਪੂਣੀ ਭਰ ਲਿਆ, ਮੁੱਲ ਲੈਣ ਦੀ ਲੋੜ ਨਹੀਂ ਪਈ, ਇੱਥੋਂ ਹੀ ਭਰ ਲਿਆ ਆਪਾਂ। ਉਹ ਲਿਫਟ ਮਿਲ ਗਈ ਨਾਲੇ। ਆਹ ਟੈਂਟ ਚੱਕ ਲਈਏ ਪਹਿਲਾਂ, ਟੈਂਟ ਬੜੀ ਭੁੱਲ ਜੀਦਾ ਆਪਾਂ। ਤੇ ਲਿਫਟਾਂ ਹੀ ਮੰਗਦੇ ਫਿਰਦੇ ਸੀ, ਪੁੱਛਦੇ ਆਂ ਬਾਈ ਨੂੰ ਜੇ ਹੁਣ ਜਾਂਦਾ ਤ੍ਰਿੰਬਕ ਵੱਲ ਨੂੰ। ਪਹੁੰਚਨੇ ਆਂ।
हाँ, आप जहाँ पे जा रहे हैं वहाँ तक हमको छोड़ दीजिए आप। बैठ जाएं। हम ऐसे फ्री में ही घूमते हैं पूरा इंडिया।
Thank you.